ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਹਨ। ਫਰੀਦਕੋਟ ਸ਼ਹਿਰ 'ਚ ਲਗਾਤਾਰ ਚੋਰਾਂ ਦੇ ਅੜਿੱਕੇ ਚੜ੍ਹਦੀਆਂ ਨਜ਼ਰ ਆ ਰਹੀਆਂ ਹਨ। ਪਿਛਲੇ ਦਿਨੀਂ ਫਰੀਦਕੋਟ ਦੇ ਨਹਿਰੂ ਸ਼ਾਪਿੰਗ ਸੈਂਟਰ ਦੋ ਦਿਨ ਚੋਰਾਂ ਨੇ ਦੁਕਾਨਾਂ 'ਚੋਂ ਸਮਾਨ ਚੋਰੀ ਕਰਕੇ ਫਰੀਦਕੋਟ ਦੇ ਦੁਕਾਨਦਾਰਾਂ ਨੂੰ ਵਿਪਤਾ ਪਾਈ ਸੀ। ਉਸ ਤੋਂ ਬਾਅਦ ਪੁਲਿਸ ਉਹਨਾਂ ਚੋਰਾਂ ਨੂੰ ਕਾਬੂ ਕਰਨ ਲਈ ਤਤਪਰ ਹੋ ਗਈ ਸੀ, ਪਰ ਉਹ ਚੋਰ ਪੁਲਿਸ ਅੜਿੱਕੇ ਆਏ ਜਾਂ ਨਹੀਂ, ਅਜੇ ਤੱਕ ਇਸ ਦੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਚੋਰਾਂ ਨੇ ਫਿਰ ਬਿਜਲੀ ਦੀ ਦੁਕਾਨ ਤੋਂ ਅੱਧੀ ਰਾਤ ਨੂੰ ਸ਼ਟਰ ਭੰਨ ਕੇ ਬਿਜਲੀ ਦਾ ਸਮਾਨ, ਪੱਖੇ, ਮੋਟਰਾਂ ਵਗੈਰਾ ਚੋਰੀ ਕਰਕੇ ਗੱਡੀ ਭਰ ਕੇ ਫਰਾਰ ਹੋ ਗਏ ਹਨ। ਇਹ ਸਾਰੀ ਜਾਣਕਾਰੀ ਦੁਕਾਨ ਮਾਲਕ ਅਤੇ ਸ਼ਹਿਰ ਵਾਸੀਆਂ ਨੇ ਮੀਡੀਆ ਨਾਲ ਸਾਂਝੀ ਕਰਦਿਆਂ ਕਿਹਾ ਕਿ ਲਗਾਤਾਰ 8 ਦੇ ਫਰੀਦਕੋਟ 'ਚ ਦੁਕਾਨਾਂ 'ਚ ਚੋਰੀ ਕੀਤੀ ਜਾ ਚੁੱਕੀ ਹੈ, ਉਹ ਵੀ ਸਾਰੀਆਂ ਬਿਜਲੀ ਦੀਆਂ ਦੁਕਾਨਾਂ ਦੇ ਸ਼ਟਰ ਭੰਨ ਕੇ ਸਮਾਨ ਚੋਰੀ ਕੀਤਾ ਜਾ ਚੁੱਕਾ ਹੈ, ਜਿਸ ਤੇ ਚੱਲਦਿਆਂ ਸ਼ਹਿਰ ਦੇ ਦੁਕਾਨਦਾਰ ਕਾਫੀ ਚਿੰਤਾ 'ਚ ਹਨ। ਇਸ ਮੌਕੇ ਜਦੋਂ ਚੋਰੀ ਦਾ ਪਤਾ ਲੱਗਾ ਤਾਂ ਮੌਕੇ ਤੇ ਪੁੱਜੇ SHO Amarinder Singh ਥਾਣਾ ਸਿਟੀ ਨੇ ਘਟਨਾ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਦੁਕਾਨਦਾਰ ਅਤੇ ਸ਼ਹਿਰ ਵਾਸੀਆਂ ਨੇ ਅਤੇ SHO Amarinder Singh ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਕਹਿਣਾ ਚਾਹੋਗੇ ਅੱਜ ਫੇਰ ਚੋਰੀ?
ਦੇਖੋ, ਇਹ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਹੈ ਜੀ। ਇਹ ਸਾਡੇ ਸ਼ਹਿਰ ਦੇ ਵਿੱਚ ਸੱਤਵੀਂ ਅੱਠਵੀਂ ਚੋਰੀ ਹੈ ਤੇ ਹੁੰਦੀ ਵੀ ਸਾਰੀ ਇਲੈਕਟ੍ਰੋਨਿਕ ਦੁਕਾਨਾਂ ਦੇ ਉੱਤੇ ਹੀ ਹੈ। ਇਹ ਵਿਚਾਰੇ ਦੀ ਜੈਨ ਸਾਹਿਬ ਦੀ ਦੁਕਾਨ ਤੇ ਰਾਤ ਚੋਰੀ ਹੋਈ ਹੈ ਜੀ। ਤਕਰੀਬਨ 1, 1:15 ਵਜੇ ਆਏ ਆ, ਉਹਨਾਂ ਨੇ ਸ਼ਟਰ ਭੰਨਿਆ ਘੰਟਾ ਅੱਧਾ ਘੰਟਾ ਲਾ ਕੇ। ਫਿਰ ਉਸ ਤੋਂ ਬਾਅਦ 3, 3:15 ਵਜੇ ਆਏ ਆ ਟੈਂਪੂ ਲੈ ਕੇ, ਮਹਿੰਦਰਾ ਪਿਕਅਪ ਲੈ ਕੇ, ਉਹ ਲੱਦ ਕੇ ਲੈ ਕੇ ਗਏ ਆ ਜੀ। ਪੂਰੀ ਦੁਕਾਨ ਦੇ ਵਿੱਚ ਕੋਈ ਸਮਾਨ ਹੀ ਨਹੀਂ ਛੱਡਿਆ ਉਹਨਾਂ ਨੇ। ਤੇ ਇਹ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੂੰਗਾ, ਇਹ ਤੇ ਧਿਆਨ ਦਿੱਤਾ ਜਾਵੇ ਸਭ ਤੋਂ ਵੱਧ, ਜਿਹੜਾ ਚੋਰੀਆਂ ਬੰਦ ਹੋਣੀ ਚਾਹੀਦੀਆਂ।
ਕਾਰਨ ਕੀ ਹੈ? ਰਾਤ ਨੂੰ PCR ਦੀਆਂ ਟੀਮਾਂ ਵੀ ਲਗਾਤਾਰ
ਨਹੀਂ ਜੀ, ਨਹੀਂ ਨਹੀਂ, ਕਿਹੜੀ PCR sir, ਕਿਹੜੀ ਕਿਹੜੀ ਕਰਦੇ ਹੈਗੇ? ਕੁਝ ਨਹੀਂ ਕਰਦੇ ਹੈਗੇ। ਜੇ ਕਰਦੇ ਹੋਣ ਤਾਂ ਐਡੀ ਵੱਡੀਆਂ ਵਾਰਦਾਤਾਂ ਹੋਣ? ਸੱਤਵੀਂ ਅੱਠਵੀਂ ਚੋਰੀ ਹੈ, ਪਹਿਲੀ ਦੂਜੀ ਦੀ ਬੰਦੇ ਨੂੰ ਅਕਲ ਆ ਜਾਂਦੀ ਹੈ। ਨਾ ਤਾਂ SHO ਕੁਝ ਕਰਦਾ, ਨਾ ਪ੍ਰਸ਼ਾਸਨ ਕੁਝ ਕਰਦਾ ਜੀ ਇੱਥੇ।
ਕਿੰਨਾ ਨੁਕਸਾਨ ਹੋਇਆ ਇਹਨਾਂ ਦਾ?
ਇਹ 2.5-3 ਲੱਖ ਦੇ ਕਰੀਬ ਹੋਇਆ ਜੀ ਇਹਨਾਂ ਦਾ ਨੁਕਸਾਨ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕਹਿਣਾ ਵੀ ਸਾਡੇ ਗਰੀਬ ਬੰਦੇ ਨੂੰ ਸਮਾਨ ਵਾਪਸ ਦਿਵਾਉਣਾ ਚਾਹੀਦਾ, ਚੋਰ ਫੜਨੇ ਚਾਹੀਦੇ ਆ ਜੀ ਤੇ ਬਣਦੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ?
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਨੱਥ ਨਕੇਲ ਪਾਣੀ ਚਾਹੀਦੀ ਹੈ ਜੀ।
ਤਾਂ ਜੋ ਕਿਸੇ ਦਾ ਹੋਰ ਨੁਕਸਾਨ
ਹਾਂ, ਤਾਂ ਜੋ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਮੇਰੇ ਬਿਜਲੀ ਦੀ ਦੁਕਾਨ ਹੈ ਜੀ ਇੱਥੇ ਠਾਕੁਰ ਦੁਆਰੇ ਕੋਲੇ, ਗੁਲਾਟੀ ਇਲੈਕਟ੍ਰੋਨਿਕਸ ਦੇ ਨਾਲ ਹੀ। ਮੈਨੂੰ ਕਰੀਬ 5:15 ਵਜੇ ਫੋਨ ਆਇਆ ਗਾ ਵੀ ਤੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਗਾ। ਅਤੇ ਅਸੀਂ ਜਿਵੇਂ ਕੈਮਰੇ ਚੈੱਕ ਕਰਵਾਏ ਆ, 1:21 ਤੇ ਪਹਿਲਾਂ ਬੰਦੇ ਆਏ ਆ, ਉਹ ਸ਼ਟਰ ਤੋੜ ਗਏ ਅਤੇ ਉਹ ਤੋਂ ਬਾਅਦ 3:21 'ਤੇ ਆ ਕੇ ਉਹਨਾਂ ਨੇ ਸਮਾਨ ਮਹਿੰਦਰਾ ਪਿਕਅਪ 'ਤੇ ਰੱਖਿਆ। ਪੰਜ ਜਣੇ ਸੀਗੇ ਉਹ, ਜਿਵੇਂ ਕਿ ਕੈਮਰੇ 'ਚ ਆਪਾਂ ਦੇਖ ਪਾਏ ਆ।
ਸੀਸੀਟੀਵੀ ਵਿੱਚ ਆਇਆ ਕੁਛ?
ਆਇਆ ਜੀ।
ਅੱਛਾ, ਪੁਲਿਸ ਇੱਥੇ ਪਹੁੰਚੀ ਹੈ, ਉਹਨਾਂ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ?
ਉਹਨਾਂ ਕੋਲੋਂ ਕਾਰਵਾਈ ਉਹ ਕਰੀ ਜਾਂਦੇ ਜੀ ਆਪਦੀ, ਸਾਰੇ ਦੇਖ ਰਹੇ ਆ, ਕੈਮਰੇ ਕੂਮਰੇ ਦੇਖ ਰਹੇ, ਵਧੀਆ ਕਰ ਰਹੀ ਕਾਰਵਾਈ।
ਕਿੰਨੇ ਤੁਹਾਡਾ ਜਿਹੜਾ ਨੁਕਸਾਨ ਹੋਇਆ ਜਿਹੜਾ?
ਨੁਕਸਾਨ ਤਾਂ ਜੀ ਤੁਸੀਂ ਦੇਖ ਲਓ, ਸਾਰਾ ਬਾਰੀਆਂ ਬੂਰੀਆਂ ਖਾਲੀ ਹੈ ਜੀ। ਪੱਖੇ ਸੀਗੇ ਜੀ ਮੇਰੇ, ਇਨਵਰਟਰ ਬੈਟਰੀ ਸੀਗੇ ਜੀ, ਚੁੱਲ੍ਹੇ ਸੀਗੇ, ਟ੍ਰਿਮਰ ਸੀਗੇ ਜੀ, ਬਾਕੀ ਸਟੈਂਡ ਵਾਲੇ ਪੱਖੇ ਸੀਗੇ ਜੀ ਜਿਹੜੇ ਆਪਾਂ ਟੇਬਲ 'ਤੇ ਰੱਖ।
ਕਿੰਨਾ ਨੁਕਸਾਨ ਹੋ ਗਿਆ ਜੀ?
2 ਤੋਂ 2.5 ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ ਜੀ ਮੇਰਾ ਆਰਾਮ ਨਾਲ। ਬਾਕੀ ਨਿੱਕ ਮੁੱਕ ਪਤਾ ਨਹੀਂ ਜੀ ਕਿੰਨਾ।
ਹੁਣ ਕੀ ਕਹਿਣਾ ਚਾਹੁੰਦੇ ਆ, ਕਿਸ ਤਰੀਕੇ ਦੀ ਇਨਸਾਫ ਮੰਗਦੇ ਹੋ ਤੁਸੀਂ?
ਬਸ ਜੀ ਮੇਰਾ ਸਮਾਨ ਜਾਂ ਤਾਂ ਵਾਪਸ ਹੋਵੇ ਜਾਂ ਬੰਦੇ ਫੜੇ ਜਾਣ ਜੀ, ਪ੍ਰਸ਼ਾਸਨ ਸਾਰਾ ਮੇਰਾ ਸਾਥ ਦੇਣ।
ਜੇ ਬੰਦੇ ਫੜੇ ਗਏ, ਤੁਹਾਡਾ ਸਮਾਨ ਨਾ ਵਾਪਸ ਹੋਇਆ ਫੇਰ?
ਦੇਖੋ ਫਿਰ ਗਾਂਹ ਤਾਂ ਬਚਣਗੇ ਹੀ ਜਿਹੜੇ, ਹੁਣ ਮੈਂ ਤਾਂ ਹੁਣ ਸ਼ਿਕਾਰ ਹੋ ਹੀ ਗਏ, ਗਾਂਹ ਵਾਲੇ ਤਾਂ ਬਚਣਗੇ ਨਾ ਜਿਹੜੇ ਰਹਿ।
ਤੋਂ ਚੋਰੀ ਹੋਈ ਹੈ, ਕਿਉਂਕਿ ਦੂਜੀ ਤੀਜੀ ਵਾਰ ਫਰੀਦਕੋਟ ਦੇ ਵਿੱਚ ਇਹ ਘਟਨਾ ਵਾਪਰ ਗਈ।
ਦੇਖੋ ਜੀ, ਸਾਨੂੰ ਹੁਣ ਪਤਾ ਲੱਗਿਆ ਇੱਥੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਰਾਤ ਨੂੰ ਚੋਰੀ ਹੋਈ ਹੈਗੀ ਆ। ਆਏ ਆ, ਹੁਣੇ ਆਏ ਆ, ਮੌਕੇ ਤੇ ਪਤਾ ਲੱਗਿਆ ਹੈਗਾ, ਚੈੱਕ ਕਰ ਰਹੇ ਆ। ਕੁਝ ਪੱਖੇ ਵਗੈਰਾ ਔਰ ਇਲੈਕਟ੍ਰੋਨਿਕਸ ਦਾ ਸਮਾਨ ਚੋਰੀ ਹੋਇਆ। ਸੀਸੀਟੀਵੀ ਕੈਮਰੇ ਦੇਖ ਰਹੇ ਆ, ਟੀਮਾਂ ਬਣਾ ਦਿੱਤੀਆਂ ਹੈਗੀਆਂ ਤੇ ਜਲਦੀ ਪਤਾ ਕਰ ਲਾਂਗੇ ਜੀ।
ਕਿੰਨਾ ਨੁਕਸਾਨ ਹੋਇਆ ਦੱਸਿਆ ਕੋਈ?
ਅਜੇ ਦੱਸ ਰਹੇ ਆ ਜੀ ਉਹ, ਮਤਲਬ ਕੋਈ ਪੱਖੇ ਵਗੈਰਾ ਹੈ, ਉਹ ਆਪਣਾ ਹਿਸਾਬ ਕਿਤਾਬ ਲਾ ਰਹੇ ਆ, ਸਾਨੂੰ ਹਿਸਾਬ ਕਿਤਾਬ ਲਾ ਕੇ ਦੱਸ ਦੇਣਗੇ ਕਿੰਨਾ ਨੁਕਸਾਨ ਹੋਇਆ।
ਸਰ, ਇਸ ਤੋਂ ਪਹਿਲਾਂ ਵੀ ਜਿਵੇਂ ਹੁਣ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਵੀ ਇਹ ਘਟਨਾ ਵਾਪਰੀਆਂ, ਚੋਰੀਆਂ ਹੋਈਆਂ, ਕਾਰਨ ਕੀ ਹੈ ਲਗਾਤਾਰ ਕਿਉਂ ਇਹ ਚੋਰ?
ਦੇਖੋ, ਮੈਂ ਤਾਂ ਜੀ ਕੱਲ੍ਹ ਨੂੰ ਜੁਆਇਨ ਕੀਤਾ ਹੈਗਾ, ਮੈਨੂੰ ਇਸ ਘਟਨਾ ਦਾ ਨਹੀਂ ਪਤਾ ਹੈਗਾ। ਇਹ ਪਤਾ ਲੱਗਿਆ, ਆਏ ਆ, ਸਾਰੀਆਂ ਚੀਜ਼ਾਂ ਨੂੰ ਦੇਖ ਲੈਂਦੇ ਹਾਂ ਜੀ।
ਜਲਦੀ ਇਨਸਾਫ ਦਿਵਾਓਗੇ ਇਹਨਾਂ ਨੂੰ?
ਬਿਲਕੁਲ ਜੀ, ਬਿਲਕੁਲ।